ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਤੁਹਾਡਾ ਆਪਣਾ ਰੇਸ਼ਮ ਸਿੰਘ ਅਨਮੋਲ। ਦੱਸਣ ਦੀ ਲੋੜ ਨਹੀਂ ਤੁਹਾਨੂੰ ਸਾਰਿਆਂ ਨੂੰ ਪੰਜਾਬ ਦੇ ਜਿੱਦਾਂ ਦੇ ਹਾਲਾਤ ਹੈ ਤੇ ਕਾਫੀ ਸਾਰੇ ਲੋਕ ਹੈਲਪ ਕਰ ਰਹੇ ਆ, ਸਰਕਾਰਾਂ ਵੀ ਲੱਗੀਆਂ ਹੋਈਆਂ ਨੇ, ਸੰਸਥਾਵਾਂ ਵੀ ਲੱਗੀਆਂ ਹੋਈਆਂ ਨੇ, ਪਰ NDRF ਦੀ ਟੀਮ ਜਿਨ੍ਹਾਂ ਦੇ ਨਾਲ ਅੱਜ ਆ ਮੈਂ, ਬੜੇ ਬਾਕਮਾਲ ਲੋਕ ਨੇ। ਇੰਨਾ ਰਿਸਕੀ ਕੰਮ ਸੀਗਾ ਰਾਵੀ ਪਾਰ ਘਣੀਏ ਕਾ ਬੇਟ ਜਿਹੜਾ ਪਿੰਡ ਹੈ, ਬਿਲਕੁਲ ਹੀ ਬਾਰਡਰ ਤੇ ਹੈ ਪਾਕਿਸਤਾਨ ਦੇ। ਇੱਥੇ ਲਿੰਕ ਸਾਰੇ ਟੁੱਟੇ ਹੋਏ ਆ। ਰਾਵੀ ਦੇ ਵਿੱਚ ਬਹੁਤ ਸਾਰਾ ਅੱਜ ਪਾਣੀ ਸੀਗੀ ਤੇ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਤੇ ਇਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ, ਹੈ ਤਾਂ ਰਿਸਕੀ ਆ, ਅੱਗੇ ਜਾ ਕੇ ਸਾਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ। ਹਾਲਾਂਕਿ ਆਪਾਂ ਡੈਸਟੀਨੇਸ਼ਨ ਤੇ ਤਾਂ ਨਹੀਂ ਪਹੁੰਚ ਪਾਏ, ਅੱਗੇ ਆਰਮੀ ਦੀ ਜਿਹੜੀ ਬੋਟ ਹੈ ਉਹਨੂੰ ਆਪਾਂ ਹੈਂਡ ਓਵਰ ਕਰਕੇ ਸਮਾਨ ਆ ਗਏ ਆ। ਤਾਂ ਇੱਕ ਵਾਰੀ ਤੁਹਾਡਾ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਜੀ। ਔਰ ਇੱਕ ਹੋਰ ਖਾਸ ਗੱਲ ਹੈ, ਕੋਈ ਦਿੱਲੀ ਤੋਂ ਹੈ, ਕੋਈ ਉੱਤਰਾਖੰਡ ਤੋਂ ਹੈ, ਕੋਈ ਰਾਜਸਥਾਨ ਤੋਂ ਹੈ, ਕੋਈ ਪੰਜਾਬ ਤੋਂ ਹੈ ਨਾ, ਅਨੇਕਤਾ 'ਚ ਜਿਹੜੀ ਏਕਤਾ, ਸਾਰੇ ਹੁਣ ਸਾਰਿਆਂ ਦਾ ਧਰਮ ਇਨਸਾਨੀਅਤ ਹੈ, ਸਾਰੇ ਇਨਸਾਨੀਅਤ ਦੀ ਸੇਵਾ ਕਰ ਰਹੇ ਹੈ। ਮੇਰੇ ਨਾਲ ਸਾਡੇ ਪਟਵਾਰੀ ਸਾਹਿਬ, ਤੁਹਾਡਾ ਵੀ ਦਿਲੋਂ ਧੰਨਵਾਦ ਹੈ। ਔਰ ਕੈਮਰੇ ਤੇ ਅਜੀਤ ਰੰਧਾਵਾ ਤੇ ਪਿੱਛੇ ਸਾਡਾ ਭਰਾ ਡਰਾਈਵਰ ਖੜਾ। ਅਜੀਤ ਜੀ, ਕੈਮਰਾ ਮਾਰੋ ਉਹਨਾਂ ਦੇ। ਇਹ ਵਾਹ, ਸਮਾਈਲ ਦੇਖੋ।
ਮੈਂ ਡਰਾਈਵਰ।
ਅੱਛਾ, ਇਹਨਾਂ ਦੀ ਫਰਮਾਇਸ਼ ਤੇ ਮੈਂ ਇਹਨਾਂ ਨੂੰ ਗੀਤ ਵੀ ਸੁਣਾਏ ਆ ਤੇ ਬੜੀ ਖੁਸ਼ੀ ਹੋ ਰਹੀ ਹੈ। ਹਾਲਾਂਕਿ ਉਦਾਸੀ ਦਾ ਮਾਹੌਲ ਹੈ, ਪਰ ਇਹ ਦਿਲੋਂ ਜਾਨ ਤੋਂ ਲੱਗੇ ਹੋਏ ਹੈ ਤੇ ਤੁਸੀਂ ਵੀ ਸਾਰੇ ਜਿਹੜੇ ਚੰਗਾ ਕੰਮ ਕਰਨ ਵਾਲੇ ਆ, ਇਦਾਂ ਦੇ ਲੋਕਾਂ ਨੂੰ ਜ਼ਰੂਰ ਐਪਰੀਸ਼ੀਏਟ ਕਰਿਆ ਕਰੋ। Thank you so much. Ravi ਦਰਿਆ, ਇਹ ਤੁਸੀਂ ਦੇਖ ਸਕਦੇ ਹੋ, ਰਾਵੀ ਦਰਿਆ ਦੇ ਵਿੱਚ ਸਾਡੀ ਬੋਟ ਹੈ ਜਿਹੜੀ ਜਾ ਰਹੀ ਹੈ ਔਰ NDRF ਦੀ ਬਹੁਤ ਹੀ ਵਧੀਆ ਤੇ ਹਿੰਮਤ ਵਾਲੀ ਟੀਮ ਸਾਡੇ ਨਾਲ ਹੈ। ਉੱਥੇ ਕਈ ਘਰ ਹੈਗੇ ਆ ਜਿੱਥੇ ਹਜੇ ਤੱਕ ਸੇਵਾਵਾਂ ਨਹੀਂ ਪਹੁੰਚੀਆਂ ਤੇ ਅੱਜ ਆਪਾਂ ਰਾਵੀ ਦਰਿਆ ਤੋਂ ਪਾਰ ਜਾ ਰਹੇ ਹਾਂ ਕਿਉਂਕਿ ਸੜਕਾਂ ਟੁੱਟ ਚੁੱਕੀਆਂ ਨੇ। ਇਹ ਵਾਲਾ ਏਰੀਆ ਜਿਹੜਾ ਬਿਲਕੁਲ ਪੰਜਾਬ ਤੋਂ ਟੁੱਟ ਚੁੱਕਿਆ। ਔਰ ਮੈਂ ਸਜਦਾ ਕਰਦਾ ਇਹਨਾਂ ਸਾਰੇ ਭਰਾਵਾਂ ਨੂੰ, ਸਾਰੀ ਟੀਮ ਨੂੰ, ਜਿੰਨੀ ਸਮਾਜ ਸੇਵੀ ਸੰਸਥਾਵਾਂ ਨੇ, ਸਰਕਾਰਾਂ ਨੇ, ਜਿੰਨੇ ਵੀ ਲੱਗੇ ਹੋਏ ਆ, ਸਾਰਿਆਂ ਦਾ ਦਿਲੋਂ ਧੰਨਵਾਦ। ਸਾਡੇ ਨਾਲ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਤੁਹਾਡਾ ਆਪਣਾ ਰੇਸ਼ਮ ਸਿੰਘ ਅਨਮੋਲ। ਦੱਸਣ ਦੀ ਲੋੜ ਨਹੀਂ ਤੁਹਾਨੂੰ ਸਾਰਿਆਂ ਨੂੰ ਪੰਜਾਬ ਦੇ ਜਿੱਦਾਂ ਦੇ ਹਾਲਾਤ ਹੈ ਤੇ ਕਾਫੀ ਸਾਰੇ ਲੋਕ ਹੈਲਪ ਕਰ ਰਹੇ ਆ, ਸਰਕਾਰਾਂ ਵੀ ਲੱਗੀਆਂ ਹੋਈਆਂ ਨੇ, ਸੰਸਥਾਵਾਂ ਵੀ ਲੱਗੀਆਂ ਹੋਈਆਂ ਨੇ, ਪਰ NDRF ਦੀ ਟੀਮ ਜਿਨ੍ਹਾਂ ਦੇ ਨਾਲ ਅੱਜ ਆ ਮੈਂ, ਬੜੇ ਬਾਕਮਾਲ ਲੋਕ ਨੇ। ਇੰਨਾ ਰਿਸਕੀ ਕੰਮ ਸੀਗਾ ਰਾਵੀ ਪਾਰ ਘਣੀਏ ਕਾ ਬੇਟ ਜਿਹੜਾ ਪਿੰਡ ਹੈ, ਬਿਲਕੁਲ ਹੀ ਬਾਰਡਰ ਤੇ ਹੈ ਪਾਕਿਸਤਾਨ ਦੇ। ਇੱਥੇ ਲਿੰਕ ਸਾਰੇ ਟੁੱਟੇ ਹੋਏ ਆ। ਰਾਵੀ ਦੇ ਵਿੱਚ ਬਹੁਤ ਸਾਰਾ ਅੱਜ ਪਾਣੀ ਸੀਗੀ ਤੇ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਤੇ ਇਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ, ਹੈ ਤਾਂ ਰਿਸਕੀ ਆ, ਅੱਗੇ ਜਾ ਕੇ ਸਾਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ। ਹਾਲਾਂਕਿ ਆਪਾਂ ਡੈਸਟੀਨੇਸ਼ਨ ਤੇ ਤਾਂ ਨਹੀਂ ਪਹੁੰਚ ਪਾਏ, ਅੱਗੇ ਆਰਮੀ ਦੀ ਜਿਹੜੀ ਬੋਟ ਹੈ ਉਹਨੂੰ ਆਪਾਂ ਹੈਂਡ ਓਵਰ ਕਰਕੇ ਸਮਾਨ ਆ ਗਏ ਆ। ਤਾਂ ਇੱਕ ਵਾਰੀ ਤੁਹਾਡਾ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਜੀ। ਔਰ ਇੱਕ ਹੋਰ ਖਾਸ ਗੱਲ ਹੈ, ਕੋਈ ਦਿੱਲੀ ਤੋਂ ਹੈ, ਕੋਈ ਉੱਤਰਾਖੰਡ ਤੋਂ ਹੈ, ਕੋਈ ਰਾਜਸਥਾਨ ਤੋਂ ਹੈ, ਕੋਈ ਪੰਜਾਬ ਤੋਂ ਹੈ ਨਾ, ਅਨੇਕਤਾ 'ਚ ਜਿਹੜੀ ਏਕਤਾ, ਸਾਰੇ ਹੁਣ ਸਾਰਿਆਂ ਦਾ ਧਰਮ ਇਨਸਾਨੀਅਤ ਹੈ, ਸਾਰੇ ਇਨਸਾਨੀਅਤ ਦੀ ਸੇਵਾ ਕਰ ਰਹੇ ਹੈ। ਮੇਰੇ ਨਾਲ ਸਾਡੇ ਪਟਵਾਰੀ ਸਾਹਿਬ, ਤੁਹਾਡਾ ਵੀ ਦਿਲੋਂ ਧੰਨਵਾਦ ਹੈ। ਔਰ ਕੈਮਰੇ ਤੇ ਅਜੀਤ ਰੰਧਾਵਾ ਤੇ ਪਿੱਛੇ ਸਾਡਾ ਭਰਾ ਡਰਾਈਵਰ ਖੜਾ। ਅਜੀਤ ਜੀ, ਕੈਮਰਾ ਮਾਰੋ ਉਹਨਾਂ ਦੇ। ਇਹ ਵਾਹ, ਸਮਾਈਲ ਦੇਖੋ।
ਮੈਂ ਡਰਾਈਵਰ।
ਅੱਛਾ, ਇਹਨਾਂ ਦੀ ਫਰਮਾਇਸ਼ ਤੇ ਮੈਂ ਇਹਨਾਂ ਨੂੰ ਗੀਤ ਵੀ ਸੁਣਾਏ ਆ ਤੇ ਬੜੀ ਖੁਸ਼ੀ ਹੋ ਰਹੀ ਹੈ। ਹਾਲਾਂਕਿ ਉਦਾਸੀ ਦਾ ਮਾਹੌਲ ਹੈ, ਪਰ ਇਹ ਦਿਲੋਂ ਜਾਨ ਤੋਂ ਲੱਗੇ ਹੋਏ ਹੈ ਤੇ ਤੁਸੀਂ ਵੀ ਸਾਰੇ ਜਿਹੜੇ ਚੰਗਾ ਕੰਮ ਕਰਨ ਵਾਲੇ ਆ, ਇਦਾਂ ਦੇ ਲੋਕਾਂ ਨੂੰ ਜ਼ਰੂਰ ਐਪਰੀਸ਼ੀਏਟ ਕਰਿਆ ਕਰੋ। Thank you so much. Ravi ਦਰਿਆ, ਇਹ ਤੁਸੀਂ ਦੇਖ ਸਕਦੇ ਹੋ, ਰਾਵੀ ਦਰਿਆ ਦੇ ਵਿੱਚ ਸਾਡੀ ਬੋਟ ਹੈ ਜਿਹੜੀ ਜਾ ਰਹੀ ਹੈ ਔਰ NDRF ਦੀ ਬਹੁਤ ਹੀ ਵਧੀਆ ਤੇ ਹਿੰਮਤ ਵਾਲੀ ਟੀਮ ਸਾਡੇ ਨਾਲ ਹੈ। ਉੱਥੇ ਕਈ ਘਰ ਹੈਗੇ ਆ ਜਿੱਥੇ ਹਜੇ ਤੱਕ ਸੇਵਾਵਾਂ ਨਹੀਂ ਪਹੁੰਚੀਆਂ ਤੇ ਅੱਜ ਆਪਾਂ ਰਾਵੀ ਦਰਿਆ ਤੋਂ ਪਾਰ ਜਾ ਰਹੇ ਹਾਂ ਕਿਉਂਕਿ ਸੜਕਾਂ ਟੁੱਟ ਚੁੱਕੀਆਂ ਨੇ। ਇਹ ਵਾਲਾ ਏਰੀਆ ਜਿਹੜਾ ਬਿਲਕੁਲ ਪੰਜਾਬ ਤੋਂ ਟੁੱਟ ਚੁੱਕਿਆ। ਔਰ ਮੈਂ ਸਜਦਾ ਕਰਦਾ ਇਹਨਾਂ ਸਾਰੇ ਭਰਾਵਾਂ ਨੂੰ, ਸਾਰੀ ਟੀਮ ਨੂੰ, ਜਿੰਨੀ ਸਮਾਜ ਸੇਵੀ ਸੰਸਥਾਵਾਂ ਨੇ, ਸਰਕਾਰਾਂ ਨੇ, ਜਿੰਨੇ ਵੀ ਲੱਗੇ ਹੋਏ ਆ, ਸਾਰਿਆਂ ਦਾ ਦਿਲੋਂ ਧੰਨਵਾਦ। ਸਾਡੇ ਨਾਲ।